ਜਿੱਥੇ ਡਰਾਈਵਰਾਂ ਦਾ ਐਕਸੀਡੈਂਟ ਹੁੰਦਾ ਹੈ, ਉੱਥੇ ਹੀ ਕੇਂਦਰ ਸਰਕਾਰ ਨੇ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਦੇਣ ਦੇ ਹੁਕਮ ਜਾਰੀ ਕੀਤੇ ਹਨ। ਸਾਰੇ ਭਾਰਤ ਵਿੱਚ ਟਰੱਕ ਡਰਾਈਵਰਾਂ ਵੱਲੋਂ ਕੀਤੀ ਗਈ ਹੜਤਾਲ ਕਾਰਨ ਪੰਜਾਬ ਦੇ ਸਾਰੇ ਪੈਟਰੋਲ ਪੰਪਾਂ ਤੇ ਲੰਬੇ ਲਾਈਨਾਂ ਲੱਗੀਆਂ ਹੋਈਆਂ ਹਨ। ਉਹੀ ਪੈਟਰੋਲ ਪੰਪਾਂ ਦੀ ਤਰਫੋਂ ਮਾਲਕ ਅਭਿਸ਼ੇਕ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਦੀ ਤਰਫੋਂ ਜੇਕਰ ਕਿਸੇ ਟਰੱਕ ਡਰਾਈਵਰ ਦੀ ਦੁਰਘਟਨਾ ਕਾਰਨ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਟਰੱਕ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਵੀ ਦਿੱਤੀ ਜਾ ਰਹੀ ਹੈ।
ਇਹ ਜੀ ਸਾਡੇ ਕੋਲ ਦੋ ਸੌ, ਢਾਈ ਸੌ, ਢਾਈ ਸੌ ਗੱਡੀ ਹੈਗੀ ਹੈ ਜੀ, ਜਿਹੜੀ ਤਕਰੀਬਨ ਖੜੀ ਹੈ ਜੀ। ਡਰਾਈਵਰ ਛੱਡ ਕੇ ਆਪਣੇ ਘਰ ਨੂੰ ਚਲੇ ਗਏ ਜੀ, ਵੀ ਜੋਗਲ ਤੱਕ ਕਾਨੂੰਨ ਵਾਪਸ ਨਹੀਂ ਜੀ ਹੁੰਦਾ, ਜੋਗਲ ਤੱਕ ਅਸੀਂ ਗੱਡੀਆਂ ਨਹੀਂ ਚਲਾਉਂਗੇ ਜੀ। ਮਾ ਪੰਪਾਂ ਤੇ ਵੀ ਜਿਹੜੇ ਡਰਾਈਵਰ ਹੈ ਜੀ, ਗੱਡੀਆਂ ਟਰੱਕ ਡਰਾਈਵਰੇ ਚਲਾ ਰਹੇ ਜੀ। ਕਰੋਨਾ ਦੇ ਵਿੱਚ ਵੀ ਡਰਾਈਵਰ ਹੀ ਸੀਗੇ ਜਿਹੜੇ ਸਭ ਤੋਂ ਜ਼ਿਆਦਾ ਮਜਬੂਰੀਆਂ 'ਚ ਕੰਮ ਕਰ ਰਹੇ ਸੀ। ਬਾਕੀ ਤਾਂ ਆਮ ਵਰਕ ਤਾਂ ਜਿਹੜਾ ਬੈਠਿਆ ਸੀਗਾ ਘਰੇ, ਡਰਾਈਵਰ ਹੀ ਸੀਗੇ ਜਿਹੜੇ ਜੀ ਬੈਠੇ ਕੰਮ ਕਰ ਰਹੇ ਸੀਗੇ ਜੀ।
ਤੇ ਹੁਣ ਗੱਡੀਆਂ ਕਿਸੇ ਹੋਰ ਪਾਸੇ ਫਸੀਆਂ ਵੀ ਹੋਈਆਂ ਨੇ ਤੁਹਾਡੀਆਂ?
ਗੱਡੀਆਂ ਹਾਂਜੀ, ਰਾਜਸਥਾਨ ਦੇ ਵਿੱਚ ਗੱਡੀਆਂ ਰੋਕੀਆਂ ਹੋਈਆਂ ਸਾਡੀਆਂ ਤਕਰੀਬਨ ਜੀ। ਅਸਾਮ ਦੇ ਵਿੱਚ ਚਾਰ ਗੱਡੀਆਂ ਨੂੰ ਅੱਗ ਲਾਤੀ ਜੀ ਉੱਥੇ।
ਲੱਗਦਾ ਠੀਕ ਆ?
ਨਹੀਂ ਜੀ, ਪਹਿਲਾਂ ਤਾਂ ਮੇਰੀ ਗੱਲ ਸੁਣੋ, ਜਿਹੜੀ ਸਰਕਾਰ ਆਹ ਕਾਲਾ ਕਾਨੂੰਨ ਲੈ ਕੇ ਆਈ, ਬਹੁਤ ਕੜੀ ਨਿੰਦਾ 'ਚ ਇਹਦੀ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ। ਇਹੋ ਜਿਹਾ ਕਾਨੂੰਨ ਸਰਕਾਰ ਨੂੰ ਪਹਿਲਾਂ ਤਾਂ ਐਂ ਦੱਸੋ ਵੀ ਲਿਆਣੇ ਦੀ ਕਿਆ ਲੋੜ ਪੈ ਗਈ ਸੀ। ਦੂਈ ਗੱਲ, ਇੱਕ ਗੱਡੀ ਵਾਲਾ ਡਰਾਈਵਰ ਜਾ ਰਿਹਾ ਵਿਚਾਰਾ, ਮੂਹਰੇ ਕੁੱਤਾ ਵੀ ਆ ਜਾਵੇ, ਉਹ ਕੁੱਤੇ ਨੂੰ ਬਚਾਉਣੇ ਖਾਤਰ ਆਪਣੀ ਚਾਲੀ ਲੱਖ ਦੀ ਗੱਡੀ ਭਰ ਲੂਗਾ, ਭੰਨ ਲੂਗਾ। ਉਹ ਬੰਦੇ ਦਾ ਨੁਕਸਾਨ ਕਿੱਥਾ ਕਰ ਦੂਗਾ ਜੀ? ਉਹ ਤਾਂ ਵਿਚਾਰਾ ਆਪ ਦਰਵੇਸ਼ ਹੈ, ਸਮਕੋ ਆਪ ਚੌਵੀ ਘੰਟੇ ਗੱਡੀ ਚਲਾਉਂਦਾ, ਉਹਦੇ ਨਾਲ ਤਾਂ ਪਹਿਲਾਂ ਹੀ ਬਹੁਤ ਹੁੰਦਾ। ਲੋਕਾਂ ਦੀ ਅੱਠ ਅੱਠ ਘੰਟੇ ਡਿਊਟੀ, ਉਹਦੀ ਚੌਵੀ ਘੰਟੇ ਡਿਊਟੀ ਹੈ। ਵੀ ਇਹ ਸਰਕਾਰ ਨੂੰ ਸੋਚਣਾ ਤਾਂ ਚਾਹੀਦਾ ਤਾਂ ਵੀ ਇਹ ਕਰਨ ਕਿਆ ਲੱਗੀ। ਦੇਖੋ, ਜਿੰਨੀ ਢੋ ਢੁਆਈ ਮਾਲ ਦੀ ਟਰੱਕ ਡਰਾਈਵਰ ਕਰਦੇ ਹਿੰਦੁਸਤਾਨ 'ਚ ਪਹਿਲਾ ਨੰਬਰ ਹੈ। ਰੇਲਵੇ ਨੂੰ ਛੱਡ ਦਿਓ, ਸਭ ਨੂੰ ਛੱਡ ਦਿਓ, ਸਾਰੇ ਹਿੰਦੁਸਤਾਨ ਦੀ ਗੱਡੀ ਖੜ੍ਹ ਜਾਵਾ ਹੁਣੀ ਹਿੰਦੁਸਤਾਨ ਨੂੰ ਭਰਾ ਜੂਗਾ। ਇਹ ਤਾਂ ਬਹੁਤ ਤਕੜਾ ਹੋ ਪੈ ਜੂਗਾ ਇਫੈਕਟ ਹਿੰਦੁਸਤਾਨ 'ਚ। ਇਹ ਸਰਕਾਰ ਨੂੰ ਤਾਂ ਟਰਾਂਸਪੋਰਟ ਨੂੰ ਗੈਲ ਲੈ ਕੇ ਚੱਲਣਾ ਚਾਹੀਦਾ ਤਾ ਜੀ। ਕਿੱਥਾ ਉਹਨਾਂ ਨੂੰ ਬੰਦ ਲੱਗੀ ਵੀ, ਇਹਦਾ ਧੰਦਾ ਪਹਿਲਾਂ ਹੀ ਫੈਲੇ, ਪਹਿਲਾਂ ਹੀ ਬਹੁਤ ਵਿਚਾਰਾ ਔਖੇ ਹੋਏ ਵੇ। ਇਹ ਕਾਨੂੰਨ ਲਿਆਉਣ ਕਾ ਹੋਰ ਬੋਝ ਪਾ ਤਿਆ, ਹੋਰ ਲੱਕ ਤੋੜ ਤਿਆ।
ਮਤਲਬ ਤੁਸੀਂ ਹੁਣ ਕੀ ਮੰਗ ਕਰਦੇ ਨੂੰ ਵਾਪਸ ਹੋਣਾ ਚਾਹੀਦਾ?
ਨਹੀਂ, ਵਾਪਸ ਹੋਣਾ ਚਾਹੀਦਾ, ਸਮਕੋ ਹੋਰ ਸੋਧ ਕਰਨੀ ਚਾਹੀਦੀ। ਜਿਹੜੇ ਹੋਰ ਵੀ ਪਹਿਲਾਂ ਬੀਮੇ ਦਿੰਦੇ, ਇੰਸ਼ੋਰਾਂ ਦਿੰਦੇ, ਪਹਿਲਾਂ ਤਾਂ ਟੂਲ ਲਾ ਤਿਆ, ਡੀਜ਼ਲ ਕੀਤਾ ਇੱਕ ਪਹਾੜੇ ਉਹੀ ਵੀਹ ਸਾਲ ਪਹਿਲੇ ਹੈ। ਬੁਰਾ ਹਾਲ ਵਿਚਾਰਿਆਂ ਦਾ, ਇਹਨਾਂ ਦਾ ਪਹਿਲਾਂ ਹੀ ਰੁੱਕ ਕਿਨਾਰੇ ਪਰ ਧੰਦਾ ਆਇਆ ਵਾ। ਹੁਣ ਆਹ ਕਾਨੂੰਨ ਲਿਆਉਣ ਕਾ ਥੋਪ ਤੇ ਹੋਰ ਆਹ ਵਿਚਾਰੇ ਮਰ ਗਏ ਇਸ ਸਾਲ ਮਾ ਤਾਂ।